ਅੱਜ ਦੀ ਵੀਡੀਓ ਹੈਗੀ ਆ ਬਾਹਾਂ ਦੀਆਂ ਕਾਟਾਂ ਤੇ ਬਾਹਾਂ ਵਿੱਚ ਆਪਾਂ ਨੇ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ। ਇਸ ਤਰ੍ਹਾਂ ਆਪਾਂ ਨੇ ਕੱਪੜਾ ਪਹਿਲਾਂ ਲਾ ਕੇ ਰੱਖ, ਆਪਾਂ ਇਹਦੀ ਮਾਰਕਿੰਗ ਕਰਨੀ ਸ਼ੁਰੂ ਕਰਾਂਗੇ। ਖੁੱਲੀ ਸਾਈਡ ਤੇ ਆਪਾਂ ਨੇ ਮਾਰਕਿੰਗ ਕਰਨੀ ਸ਼ੁਰੂ ਕਰ ਦੇਣੀ ਆ ਮੋਢਿਆਂ ਦੀ, ਜਿਹੜੀ ਆਪਾਂ ਨੇ ਕਾਟ ਪਾਉਣੀ ਆ। 3.5 ਇੰਚ ਤੇ ਆਪਾਂ ਕਾਟ ਜਿਹੜੀ ਹੁੰਦੀ ਆ, ਇਹ ਵੈਸੇ ਆਪਾਂ ਜੇ ਮਤਲਬ ਘੱਟ ਉਮਰ ਦਿਆਂ ਲਈ ਪਾਉਂਦੇ ਹੁੰਦੇ ਆ, 3 ਇੰਚ ਦੀ ਆਪਾਂ ਕਾਟ ਪਾਵਾਂਗੇ ਜ਼ਿਆਦਾ ਉਮਰ ਦਿਆਂ ਲਈ, ਠੀਕ ਹੈ ਜੀ, ਏਜਡ ਵਾਸਤੇ। ਤੇ ਆਪਾਂ ਇੱਥੋਂ ਕਾਟ ਪਾਉਣੀ ਸ਼ੁਰੂ ਕਰਾਂਗੇ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦਿੱਤੀ, ਠੀਕ ਹੈ ਜੀ। ਇਧਰਲੀ ਖੁੱਲੀ ਸਾਈਡ ਆਪਾਂ ਨੇ ਮਾਰਕਿੰਗ ਕਰਨੀ ਹੈ। ਇਧਰਲੀ ਸਾਈਡ ਨੂੰ ਆਪਾਂ ਮਾਰਕਿੰਗ ਘਟਾਉਂਦੇ ਜਾਣਾ ਜਿੱਧਰਲੀ ਸਾਈਡ ਬੰਦ ਆ। ਫਲਾਵਰ ਆਪਾਂ ਨੇ ਸੈੱਟ ਕਰਕੇ ਰੱਖ ਲਏ ਨੇ, ਉੱਪਰਲੀ ਸਾਈਡ ਨੂੰ ਜਾਂਦੇ ਨੇ। ਇਸ ਤਰ੍ਹਾਂ ਆਪਾਂ ਨੇ ਕਾਟ ਪਾਉਣੀ ਆ, ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈਗੀ, ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਇਹ ਕਾਟ ਆ ਪੈ ਜਾਂਦੀ ਆ। ਤੇ ਹੁਣ ਆਪਾਂ ਨੇ ਫਰੰਟ ਕਾਟ ਆ ਜਿਹੜੀ ਉਹ ਪਾਉਣੀ ਆ, ਉਹ ਕਾਟ ਆਪਾਂ ਨੇ 1 ਇੰਚ ਦੀ ਪਾਉਣੀ ਆ। ਕੋਈ ਐ ਨਹੀਂ ਹੈਗਾ ਵੀ ਇਧਰੋਂ ਮਾਰਕਿੰਗ ਕਰਨੀ ਹੈ, ਇਧਰੋਂ ਕਰਨੀ ਆ। ਦੇਖ ਸਕਦੇ ਹੋ ਤੁਸੀਂ, ਆਪਾਂ ਕੋਈ ਮਾਰਕਿੰਗ ਨਹੀਂ ਜ਼ਿਆਦਾ ਕੀਤੀ, ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਆਪਾਂ ਨੇ ਮਾਰਕਿੰਗ ਕਰ ਲਈ ਆ। ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੱਥੇ ਮੋਢੇ ਦਾ ਮਾਰਕ ਕਰਾਂਗੇ, 9 ਇੰਚ ਤੇ ਮੋਢਾ ਆਊਗਾ, ਠੀਕ ਹੈ ਜੀ। ਇੱਥੋਂ ਹੁਣ ਆਪਾਂ ਨੇ ਕਾਟ ਪਾਉਣੀ ਸ਼ੁਰੂ ਕਰਨੀ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਘਟਾਉਂਦੇ ਘਟਾਉਂਦੇ ਘਟਾ ਦੇਣੀ ਆ, ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ। ਹੁਣ ਤੁਹਾਨੂੰ ਕਾਟ ਪਾ ਕੇ ਦਿਖਾਉਂਦੇ ਹਾਂ। ਪਹਿਲਾਂ ਆਪਾਂ ਉੱਪਰਲੀ ਕਾਟ ਪਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇੱਥੇ ਆਪਾਂ ਟੱਕ ਲਗਾ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਫਰੰਟ ਕਾਟ ਆ ਜਿਹੜੀ ਉਹ ਪਾਉਣੀ ਹੈ, ਆਪਾਂ ਨੇ ਉੱਪਰਲੇ ਦੋ ਪੱਲਿਆਂ ਦੇ ਵਿੱਚ ਪਾਉਣੀ ਹੈ। ਇਸ ਤਰ੍ਹਾਂ ਆਪਣੀਆਂ ਵਿਛਾ ਕੇ ਦੇਖ ਸਕਦੇ ਹੋ ਤੁਸੀਂ, ਬਾਹਾਂ ਰੱਖੀਆਂ ਹੋਈਆਂ ਨੇ, ਦੋਨੇ ਬਾਹਾਂ ਨੇਗੀਆਂ ਇਹ। ਇਹਨਾਂ ਦੇ ਵਿੱਚ ਆਪਾਂ ਨੇ ਇਹ ਧਿਆਨ ਦੇਣਾ ਵੀ ਅੰਦਰਲੀ ਸਾਈਡ ਜਾਂ ਸਿੱਧਾ ਕੱਪੜਾ ਹੋਵੇ ਜਾਂ ਪੁੱਠਾ ਹੋਵੇ। ਜੇ ਪੁੱਠਾ ਸਿੱਧਾ ਹੋਊਗਾ ਤਾਂ ਇੱਕ ਸਾਈਡ ਦੀਆਂ ਬਾਹਾਂ ਬਣ ਜਾਣਗੀਆਂ। ਇਸ ਕਰਕੇ ਆਪਾਂ ਨੇ ਧਿਆਨ ਦੇਣਾ ਵੀ ਬਾਹਾਂ ਦੇ ਅੰਦਰਲੀ ਸਾਈਡ ਜਾਂ ਸਿੱਧਾ ਕੱਪੜਾ ਹੋਵੇ ਜਾਂ ਪੁੱਠਾ। ਹੁਣ ਆਪਾਂ ਨੇ ਇੱਥੋਂ ਕਾਟ ਪਾ ਦੇਣੀ ਆ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਕਾਟ ਆਪਾਂ ਨੇ ਪਾ ਦਿੱਤੀ ਆ। ਹੁਣ ਆਪਾਂ ਇੱਥੇ ਮੂਹਰੀ ਦਾ ਮਾਰਕ ਜਿਹੜਾ ਆਪਾਂ ਨੇ ਕਰਨਾ ਉਹ ਕਰ ਲਾਂਗੇ, ਠੀਕ ਹੈ ਜੀ। 5 ਇੰਚ ਦਾ ਮੂਹਰੀ ਦਾ ਮਾਰਕ ਕਰਨਾ, 1.5 ਇੰਚ ਆਪਾਂ ਐਕਸਟਰਾ ਲਵਾਂਗੇ, ਇਸ ਤਰ੍ਹਾਂ ਮਿਲਾ ਦਾਂਗੇ। ਆਹ ਕੱਪੜਾ ਆਪਾਂ ਵਾਧੂ ਕੱਟ ਕਰ ਦਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।